ਮੈਂ ਤੇ ਮੇਰੀ ਬੇਟੀ ਦਵਾਈ ਲੈ ਕੇ ਆ ਰਹੇ ਸੀ। ਇਸ ਤਰ੍ਹਾਂ ਹਮਲਾ ਸਾਡੇ ਤੇ ਕਰਤਾ ਸੀ। ਇਹਨਾਂ ਨੂੰ ਕਿਹਾ ਵੀ ਥੋੜਾ ਰਸਤਾ ਦਿਓ, ਦਾਰੂ ਵਗੈਰਾ ਪੀਤੀ ਸਾਰੀਆਂ ਨੇ, ਮੰਜੇ ਤੇ ਬੈਠੇ ਲੇਡੀਜ਼ ਵੀ ਬੜਾ ਗਲਤ ਕੰਮ ਕਰਦੀਆਂ ਤੇ ਮੈਨੂੰ ਇਨਸਾਫ ਦਿਵਾਇਆ ਜਾਏ। ਮੇਰੇ ਸੱਟ ਬੜੀ ਮਾਰੀ ਜੇ ਕਮਰ 'ਚ।
ਔਰ ਉਹਨਾਂ ਦੇ ਨਾਲ ਇੱਕ ਜਿਹੜੀ ਪਿਛਲੇ ਦਿਨੀ ਘਟਨਾ ਘਟੀ ਆ ਕਿ ਰਸਤੇ 'ਚ ਜਾਂਦੇ ਹੋਏ ਕੁਝ ਵਿਅਕਤੀਆਂ ਵੱਲੋਂ ਨਸ਼ੇ ਦੇ ਹਾਲਾਤ ਵਿੱਚ ਉਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ, ਜਿਹੜੀ ਕਿ ਮੰਦਭਾਗੀ ਘਟਨਾ ਆ।
ਮੇਰੇ ਇੱਟਾਂ ਮਾਰੀਆਂ ਜੀ, ਲੱਕ 'ਚ ਇੱਟ ਮਾਰੀ। ਬੇਟੀ ਪ੍ਰੈਗਨੈਂਟ ਹੈ ਜੀ, ਉਹਨੂੰ ਵੀ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ, ਪਰ ਉਹਨੂੰ ਬਚਾ ਲਿਆ ਗਿਆ ਉਹਨੂੰ।
ਕਹਿਣ ਦਾ ਭਾਵ ਇਹ ਆ ਵੀ ਜਿਹੜੇ ਪੁਲਿਸ ਮੁਲਾਜ਼ਮ, ਕਿਉਂਕਿ ਇਹਨਾਂ ਦੀ ਬੇਟੀ ਜਿਹੜੀ ਉਹ ਵੀ ਪੁਲਿਸ ਕਾਂਸਟੇਬਲ ਨੇ, ਉਹਨਾਂ ਦੇ ਨਾਲ ਜੇ ਧੱਕਾ ਮੁੱਕੀ ਹੋ ਸਕਦੀ ਆ, ਖੋਹ ਹੋ ਸਕਦੀ, ਤੇ ਮੈਨੂੰ ਲੱਗਦਾ ਕਿ AMRITSAR ਦੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਇਦਾਂ ਦੇ ਹਾਲਾਤ ਆ ਵੀ ਸ਼ਾਇਦ ਸਾਡਾ ਲੱਗਦਾ ਹੀ ਨਹੀਂ ਵੀ ਕੋਈ ਮਾਈ ਬਾਪ ਹੈ ਇੱਥੇ। ਜੇ ਪੁਲਿਸ ਸੇਫ ਨਹੀਂ ਹੈ ਤੇ ਆਮ ਜਨਤਾ ਵੀ ਸੇਫ ਨਹੀਂ ਆ। ਇਸ ਕਰਕੇ ਬੇਨਤੀ ਹੈ ਸਰਕਾਰ ਨੂੰ ਵੀ, ਖਾਸ ਕਰਕੇ ਭਗਵੰਤ ਮਾਨ ਸਰਕਾਰ ਨੂੰ, ਜਿਹੜੀ ਕਹਿੰਦੀ ਹੈ ਵੀ ਲਾਅ ਐਂਡ ਆਰਡਰ ਦੀ ਸਥਿਤੀ ਔਰ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਏਗਾ, ਮੈਨੂੰ ਲੱਗਦਾ ਨਹੀਂ ਵੀ ਉਹ ਆਪਣੇ ਵਾਅਦਿਆਂ ਦੇ ਕਾਮਯਾਬ ਹੈਗੇ ਨੇ।
ਇਹ ਦੋਨਾਂ ਪਰਿਵਾਰਾਂ ਦਾ ਝਗੜਾ ਹੋਇਆ ਆਪਸ ਵਿੱਚ। ਇਹਨਾਂ ਦੋਵਾਂ ਪਰਿਵਾਰਾਂ ਨੂੰ ਆਖਿਆ ਵੀ ਬਿਆਨ ਦਿਓ, ਆਪਣੀ ਸਟੇਟਮੈਂਟ ਦਿਓ। ਜੋ ਵੀ ਸਟੇਟਮੈਂਟ ਦੇਣਗੇ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਦਾ।
ਗੁਆਂਢ ਮੇਰਾ ਵੰਦਨਾ ਜੀ।
ਕੀ ਨਾਂ ਜੀ ਆਪਣਾ? ਹਾਂਜੀ, ਕੀ ਸਾਰਾ ਮੈਟਰ ਹੈ?
ਮੈਂ ਨਾ ਇਹ ਭਰਤੀ 4 ਕਲਾਸ 'ਚ ਆਪਣਾ ਪੰਜਾਬ ਪੁਲਿਸ 'ਚ ਤੇ ਗੁਆਂਢੀ ਪੈ ਗਏ ਆ, ਬੜਾ ਇਹਨਾਂ ਨੇ ਹਮਲਾ ਮੇਰੇ ਤੇ ਕੀਤਾ।
ਹਾਂਜੀ।
ਮੈਂ ਤੇ
ਕਿਹੜੀ ਜਗ੍ਹਾ ਤੇ ਤੁਸੀਂ ਡਿਊਟੀ ਕਰਦੇ ਹੋ ਜੀ?
ਆਈ ਪੁਲਿਸ ਲਾਈਨ ਫਿਲਹਾਲ ਕਰ ਰਹੀ ਹਾਂ ਸਰ ਜੀ ਮੈਂ ਹਜੇ।
ਹਾਂਜੀ।
ਤੇ ਮੈਂ ਤੇ ਮੇਰੀ ਬੇਟੀ ਦਵਾਈ ਲੈ ਕੇ ਆ ਰਹੇ ਸੀ। ਇਸ ਤਰ੍ਹਾਂ ਹਮਲਾ ਸਾਡੇ ਤੇ ਕਰਤਾ ਸੀ। ਇਹਨਾਂ ਨੂੰ ਕਿਹਾ ਵੀ ਥੋੜਾ ਰਸਤਾ ਦਿਓ, ਦਾਰੂ ਵਗੈਰਾ ਪੀਤੀ ਸਾਰੀਆਂ ਨੇ, ਮੰਜੇ ਤੇ ਬੈਠੇ ਲੇਡੀਜ਼ ਵੀ ਬੜਾ ਗਲਤ ਕੰਮ ਕਰਦੀਆਂ ਤੇ ਮੈਨੂੰ ਇਨਸਾਫ ਦਿਵਾਇਆ ਜਾਏ। ਮੇਰੇ ਸੱਟ ਬੜੀ ਮਾਰੀ ਜੇ ਕਮਰ 'ਚ।
ਕੌਣ ਤੋਂ ਤੁਹਾਡੇ ਚ ਕੌਣ ਕੌਣ ਸੀ ਤੇ ਉਹ ਕਿੰਨੇ ਜਣੇ?
ਉਹ 5-6 ਜਣੇ ਸੀ ਜੀ।
ਤੇ ਤੁਹਾਡੇ ਚ ਕੌਣ ਕੌਣ ਸੀ?
ਮੈਂ ਇਕੱਲੀ, ਮੇਰੀ ਬੇਟੀ ਮੈਨੂੰ ਛਡਾ ਰਹੀ ਸੀ।
ਤੁਹਾਡੀ ਬੇਟੀ ਕੀ ਕੀ ਕੰਮ ਕਰਦੀ ਹੈ?
ਮੇਰੀ ਬੇਟੀ ਹੈਗੀ ਕਾਂਸਟੇਬਲ ਭਰਤੀ, ਉਹ ਵੀ ਦਿਹਾਤੀ 'ਚ।
ਅੱਛਾ, ਕੀ ਸਮਝਦੇ ਅਗਰ ਪੁਲਿਸ ਪ੍ਰਸ਼ਾਸਨ ਸੁਰੱਖਿਅਤ ਨਹੀਂ ਹੈਗਾ ਤਾਂ ਬਾਕੀ ਆਮ ਲੋਕਾਂ ਦਾ ਕੀ?
ਹਾਂਜੀ, ਬਸ ਮੈਨੂੰ ਇਨਸਾਫ ਮਿਲਿਆ ਜਾਏ ਜੀ।
ਕੀ
ਮੇਰੇ ਇੱਟਾਂ ਮਾਰੀਆਂ ਜੀ, ਲੱਕ 'ਚ ਇੱਟ ਮਾਰੀ। ਬੇਟੀ ਪ੍ਰੈਗਨੈਂਟ ਹੈ ਜੀ, ਉਹਨੂੰ ਵੀ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ, ਪਰ ਉਹਨੂੰ ਬਚਾ ਲਿਆ ਗਿਆ ਉਹਨੂੰ। ਉਹ ਮੈਨੂੰ ਬਚਾਉਂਦੀ ਬਚਾਉਂਦੀ ਆਪ ਆਪਣੀ ਕੋਸ਼ਿਸ਼ ਉਹਨੇ ਆਪ ਹੀ ਵਿਚਾਰੀ ਬੜਾ ਬਚਾ ਕੀਤਾ ਉਹਨੇ ਆਪਣਾ।
ਹੁਣ ਤੁਸੀਂ ਕੀ ਅੱਜ ਤੁਸੀਂ ਕੰਟੋਨਮੈਂਟ ਥਾਣੇ ਆਏ, ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਮੈਨੂੰ ਦੋਸ਼ੀਆਂ ਨੂੰ, ਮੈਨੂੰ ਸੁਣਵਾਈ ਹੋਏ ਮੇਰੀ ਜੀ, ਸੁਣਾਈ ਹੋਈ ਜਾਏ ਮੇਰੀ, ਮੇਰੀ ਸੁਣਾਈ ਨਹੀਂ ਹੈ।
ਇਹ ਡਾਕਟਰ ਨੇ।
ਹੁਣ ਤੱਕ ਕੋਈ ਪੁਲਿਸ ਨੇ ਕੋਈ ਪੁਲਿਸ ਨੇ ਤੱਕ ਕੋਈ ਕਾਰਵਾਈ ਕੀਤੀ ਕਿ ਆਪਣਾ ਨਾਮ ਤੇ ਆਪਣਾ ਜਥੇਬੰਦੀ ਨਾਮ ਦੱਸ ਕੇ ਕੀ ਮੈਟਰ?
ਕਾਰਵਾਈ ਕੀਤੀ ਜਾਏ। ਹਾਂਜੀ। ਨਹੀਂ, ਹਜੇ ਨਹੀਂ ਕੀਤੀ ਜੀ।
ਮੇਰਾ ਨਾਮ ਸ਼ਬੀਰ ਦਰਾਵੜ ਹੈ ਜੀ ਔਰ ਮੈਂ ਦਲਿਤ ਸੁਰੱਖਿਆ ਸੈਨਾ ਤੋਂ ਪ੍ਰਧਾਨ ਹਾਂ। ਔਰ ਅੱਜ ਅਸੀਂ ਇੱਕ ਵਿਸ਼ੇਸ਼ ਜਿਹੜੀ ਪ੍ਰੈਸ ਵਾਰਤਾ ਹੈ ਜਿਹੜੀ ਕਰ ਰਹੇ ਹਾਂ, ਕਿਉਂਕਿ ਇੱਕ ਮਹਿਲਾ ਕਰਮਚਾਰੀ ਜਿਹੜੀ ਕਿ ਪੁਲਿਸ ਮੁਲਾਜ਼ਮ ਹੈ, ਫੋਰ ਕਲਾਸ ਦੇ ਵਿੱਚ ਉਹ ਡਿਊਟੀ ਕਰਦੇ ਨੇ ਪੁਲਿਸ ਦੇ ਵਿੱਚ, ਔਰ ਉਹਨਾਂ ਦੇ ਨਾਲ ਇੱਕ ਜਿਹੜੀ ਪਿਛਲੇ ਦਿਨੀ ਘਟਨਾ ਘਟੀ ਆ ਕਿ ਰਸਤੇ 'ਚ ਜਾਂਦੇ ਹੋਏ ਕੁਝ ਵਿਅਕਤੀਆਂ ਵੱਲੋਂ ਨਸ਼ੇ ਦੇ ਹਾਲਾਤ ਵਿੱਚ ਉਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ, ਜਿਹੜੀ ਕਿ ਮੰਦਭਾਗੀ ਘਟਨਾ ਆ। ਔਰ ਇਹਨਾਂ ਦੇ ਨਾਲ ਇਹਨਾਂ ਦੀ ਬੇਟੀ ਜਿਹੜੀ ਕਿ ਗਰਭਵਤੀ ਅਵਸਥਾ 'ਚ ਸੀਗੀ, ਉਹਦੇ ਨਾਲ ਵੀ ਧੱਕਾ ਮੁੱਕੀ ਹੋਇਆ, ਉਹਦਾ ਫੋਨ ਖੋਹ ਲਿੱਤਾ ਗਿਆ। ਕਹਿਣ ਦਾ ਭਾਵ ਇਹ ਆ ਵੀ ਜਿਹੜੇ ਪੁਲਿਸ ਮੁਲਾਜ਼ਮ, ਕਿਉਂਕਿ ਇਹਨਾਂ ਦੀ ਬੇਟੀ ਜਿਹੜੀ ਉਹ ਵੀ ਪੁਲਿਸ ਕਾਂਸਟੇਬਲ ਨੇ, ਉਹਨਾਂ ਦੇ ਨਾਲ ਜੇ ਧੱਕਾ ਮੁੱਕੀ ਹੋ ਸਕਦੀ ਆ, ਖੋਹ ਹੋ ਸਕਦੀ, ਤੇ ਮੈਨੂੰ ਲੱਗਦਾ ਕਿ AMRITSAR ਦੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਇਦਾਂ ਦੇ ਹਾਲਾਤ ਆ ਵੀ ਸ਼ਾਇਦ ਸਾਡਾ ਲੱਗਦਾ ਹੀ ਨਹੀਂ ਵੀ ਕੋਈ ਮਾਈ ਬਾਪ ਹੈ ਇੱਥੇ।
ਤੇ ਮੈਂ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਕਰਾਂਗਾ ਵੀ ਜਿਹੜੇ ਦੋਸ਼ੀਆਂ ਨੇ, ਸਾਡੇ ਪੁਲਿਸ ਮੁਲਾਜ਼ਮ ਨੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਵਿਅਕਤੀ ਆ ਜਿਹਦੇ ਨਾਲ ਇਦਾਂ ਦੀ ਕੋਈ ਘਟਨਾ ਘਟਦੀ, ਉਹਦੇ ਨਾਲ ਜਲਦ ਤੋਂ ਜਲਦ ਜਿਹੜੀ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ। ਔਰ ਅਸੀਂ ਮੰਗ ਵੀ ਕਰਦੇ ਹਾਂ ਪ੍ਰਸ਼ਾਸਨ ਤੋਂ, ਅੱਜ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਨੇ ਔਰ ਕੱਲ ਅਸੀਂ ਐਸਐਚਓ ਸਾਹਿਬ ਨੂੰ ਵੀ ਮਿਲੇ ਸੀ, ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਜਲਦ ਤੋਂ ਜਲਦ ਇਹਦੀ ਇਨਵੈਸਟੀਗੇਸ਼ਨ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਧਾਰਾ ਜਿਹੜੀ ਆ ਦਰਜ ਕਰਕੇ ਉਹਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਜਾਏਗਾ। ਔਰ ਅਸੀਂ ਆਸ਼ਵਾਸਨ ਵੀ ਕਰਦੇ ਸ਼ਾਇਦ ਰੱਖਦੇ ਹਾਂ ਵੀ ਪੁਲਿਸ ਤੋਂ ਜਲਦੀ ਇਹਦੀ ਕਾਰਵਾਈ ਹੋਏਗੀ, ਵਰਨਾ ਲੱਗਦਾ ਤੇ ਇਦਾਂ ਹੀ ਆ ਵੀ ਜੇ ਪੁਲਿਸ ਸੇਫ ਨਹੀਂ ਹੈ ਤੇ ਆਮ ਜਨਤਾ ਵੀ ਸੇਫ ਨਹੀਂ ਆ। ਇਸ ਕਰਕੇ ਬੇਨਤੀ ਹੈ ਸਰਕਾਰ ਨੂੰ ਵੀ, ਖਾਸ ਕਰਕੇ ਭਗਵੰਤ ਮਾਨ ਸਰਕਾਰ ਨੂੰ, ਜਿਹੜੀ ਕਹਿੰਦੀ ਹੈ ਵੀ ਲਾਅ ਐਂਡ ਆਰਡਰ ਦੀ ਸਥਿਤੀ ਔਰ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਏਗਾ, ਮੈਨੂੰ ਲੱਗਦਾ ਨਹੀਂ ਵੀ ਉਹ ਆਪਣੇ ਵਾਅਦਿਆਂ ਤੇ ਕਾਮਯਾਬ ਹੈਗੇ ਨੇ। ਇਹਨਾਂ ਉੱਤੇ ਜ਼ਰੂਰ ਗੌਰ ਕੀਤੀ ਜਾਵੇ। ਇਹ ਬੇਨਤੀ ਹੈ ਸਾਡੀ ਭਗਵੰਤ ਮਾਨ ਜੀ ਨੂੰ ਵੀ ਔਰ ਪੂਰੇ ਜਥੇਬੰਦੀਆਂ ਵੱਲੋਂ ਵੀ ਜਲਦ ਤੋਂ ਜਲਦ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਨਹੀਂ ਤੇ ਜਿਹੜਾ ਮਾਮਲਾ ਆ ਇਹਨੂੰ ਹੋਰ ਵੀ ਧਾਰਮਿਕ ਜਥੇਬੰਦੀਆਂ ਦੇ ਨਾਲ ਡਿਸਕਸ ਕਰਕੇ ਇਹਦੇ ਜਿਹੜਾ ਸੰਘਰਸ਼ ਹੈ ਉਹ ਤੇਜ਼ ਕੀਤਾ ਜਾਏਗਾ। ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਕੀ ਮੈਟਰ ਇੱਕ ਵਾਰ ਜਥੇਬੰਦੀਆਂ ਕੋਈ ਮੈਟਰ ਹੈਗਾ ਜਿਹੜੀ ਪੁਲਿਸ ਮੁਲਾਜ਼ਮ ਵੀ ਜਿਹਨਾਂ ਨੂੰ ਕੁੱਟਿਆ ਗਿਆ ਜੀ?
ਇਹ ਦੋਨਾਂ ਪਰਿਵਾਰਾਂ ਦਾ ਝਗੜਾ ਹੋਇਆ ਆਪਸ ਵਿੱਚ। ਇਹਨਾਂ ਦੋਵਾਂ ਪਰਿਵਾਰਾਂ ਨੂੰ ਆਖਿਆ ਵੀ ਬਿਆਨ ਦਿਓ, ਆਪਣੀ ਸਟੇਟਮੈਂਟ ਦਿਓ। ਜੋ ਵੀ ਸਟੇਟਮੈਂਟ ਦੇਣਗੇ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਦਾ।
ਸਰ, ਕੀ ਸ਼ਾਸਨ ਤੇ ਇਸ ਤਰ੍ਹਾਂ ਦੀ ਹਮਲਾ ਹੋਣਾ ਤੇ ਕਿੰਨੀ ਮੰਦਭਾਗੀ ਘਟਨਾ ਹੈ?
ਅਜੇ ਇਸ ਨੋਟ ਸਾਡੇ ਨੋਟਸ ਨਹੀਂ ਇਹੋ ਜਿਹੀ ਗੱਲ ਆਈ, ਹਮਲੇ ਬਾਰੇ ਕੋਈ ਗੱਲ ਨੋਟਸ ਨਹੀਂ ਆਈ। ਝਗੜਾ ਇਹਨਾਂ ਦਾ ਆਪਸ ਵਿੱਚ ਪਰਿਵਾਰਕ ਤੌਰ ਤੇ ਹੋਇਆ ਵਾ, ਕੋਈ ਪੁਲਿਸ ਮੁਲਾਜ਼ਮ ਪਰਸਨਲ ਤੌਰ ਤੇ ਕੋਈ ਨਹੀਂ ਇਹੋ ਜਿਹੀ ਗੱਲ ਮੈਟਰ ਆਇਆ ਸਾਹਮਣੇ।
ਸਰ, ਇਨਸਾਫ ਮਿਲੇਗਾ ਜਿਹੜਾ ਵੀ ਦੋਸ਼ੀ ਹੈ?
ਬਿਲਕੁਲ ਇਨਸਾਫ ਮਿਲੇਗਾ, ਮਿਲੇਗਾ ਕਿਉਂ ਨਾ, ਜੋ ਵੀ ਸੱਚਾਈ ਹੋਏਗੀ ਸੱਚਾਈ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।